Punjab 'ਚ ਉਦੋਂ ਤੋਂ ਰਿਸ਼ਵਤਖੋਰੀ ਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ੍ਹ ਪਈ ਹੈ, ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ Punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ। ਇਸ ਲਈ Punjab ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ, ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ Punjab ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
Punjab ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ। ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ, ਤਾਂ ਕਿਰਪਾ ਕਰਕੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ, ਕਿਉਂਕਿ Punjab ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ Punjab ਦੇ ਬਣਾਉਣਾ ਔਰ ਲੱਗੇ ਹੋਏ ਹਾਂ, ਦਿਨ ਰਾਤ ਲੱਗੇ ਹੋਏ ਹਾਂ। ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ। ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ, ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ। ਜ਼ਰੂਰ ਦੱਸੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਨਹੀਂ ਦੱਸਿਆ ਜਾਊਗਾ।
ਨਸ਼ੇ ਨੂੰ ਲੈ ਕੇ Punjab Police ਸਖਤ ਹੁੰਦੀ ਦਿਖਾਈ ਦੇ ਰਹੀ ਹੈ। ਇਸ ਵਕਤ Faridkot ਦੇ ਪਿੰਡ ਰਾਈਆਂਵਾਲਾ ਵਿੱਚ ਪੁਲਿਸ ਵੱਲੋਂ ਰੇਡ ਕੀਤੀ ਗਈ ਹੈ। ਤਸਵੀਰ ਤੁਹਾਨੂੰ ਦਿਖਾ ਦਿੰਦਾ, ਤਮਾਮ ਮੁਲਾਜ਼ਮ ਜਿਹੜੇ ਨੇ, ਪੁਲਿਸ ਕਰਮਚਾਰੀ ਨੇ, ਉਹ ਇੱਥੇ ਮੌਜੂਦ ਨੇ ਅਤੇ ਜ਼ਿਲ੍ਹਾ ਪੁਲਿਸ ਕਪਤਾਨ ਜੋ ਨੇ ਮੈਡਮ ਪ੍ਰਗਿਆ ਜੈਨ ਜੋ ਨੇ, ਉਹ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਕੱਲ੍ਹ ਜੇਲ੍ਹ ਵਿੱਚ ਜਿਹੜੀ ਹੈਗੀ ਚੈਕਿੰਗ ਕੀਤੀ ਗਈ ਸੀ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਅੱਜ ਜਿਹੜਾ ਪੁਲਿਸ ਦੀ ਕਾਰਵਾਈ ਅਨੁਸਾਰ ਜਿਹੜਾ ਹੈਗਾ ਪਿੰਡ ਰਾਈਆਂਵਾਲਾ ਵਿੱਚ ਜਿਹੜਾ ਹੈਗਾ ਰੇਡਸ ਕੀਤੀਆਂ ਗਈਆਂ ਨੇ, ਜਿੱਥੇ ਕਿ ਤਸਵੀਰ ਤੁਸੀਂ ਵੇਖ ਸਕਦੇ ਹੋ, ਤਮਾਮ ਵੱਡੇ ਅਧਿਕਾਰੀ ਜਿਹੜੇ ਨੇ ਪੁਲਿਸ ਦੇ ਇੱਥੇ ਪਹੁੰਚ ਰਹੇ ਨੇ ਅਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜੋ ਆਈ ਜੀ ਸਾਹਿਬ ਨੇ ਉਹ ਪਹੁੰਚੇ ਹੋਏ ਨੇ, ਨਾਲ ਐਸਐਸਪੀ ਮੈਡਮ ਪ੍ਰਗਿਆ ਜੈਨ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਵਕਤ। ਤਾਂ Faridkot ਦੇ ਪਿੰਡ ਰਾਈਆਂਵਾਲਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਪੁਲਿਸ ਵੱਲੋਂ ਵੱਖ-ਵੱਖ ਜੋ ਸ਼ੱਕੀ ਲੋਕ ਨੇ ਉਹਨਾਂ ਦੇ ਘਰਾਂ ਵਿੱਚ ਰੇਡਸ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ।
ਤਾਂ ਤਮਾਮ ਪੁਲਿਸ ਟੀਮ ਜਿਹੜੀ ਹੈਗੀ ਹੈ ਉਹ ਇੱਥੇ ਨਾਲ ਮੌਜੂਦ ਦਿਖਾਈ ਦੇ ਰਹੀ ਹੈ, ਜਿਨ੍ਹਾਂ ਵੱਲੋਂ ਰੇਡ ਕੀਤੀ ਗਈ ਹੈ। ਤਾਂ Faridkot ਰੇਂਜ ਦੇ ਜੋ ਆਈਜੀ ਸਾਹਿਬ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਜਾ ਰਹੀ ਹੈ ਕਿ ਕਿੰਨਾ ਕਿੰਨਾ ਲੋਕਾਂ ਦੇ ਘਰਾਂ ਵਿੱਚ ਜਿਹੜੀ ਹੈਗੀ ਰੇਡ ਕੀਤੀ ਗਈ ਹੈ ਤੇ ਪੁਲਿਸ ਦੇ ਹੱਥ ਕੀ ਕੁਝ ਲੱਗਿਆ ਹੈ। ਤਾਂ Ashwani Kapoor ਜੋ ਆਈਜੀ ਸਾਹਿਬ ਨੇ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਤਾਂ ਨਸ਼ੇ ਨੂੰ ਲੈ ਕੇ ਇਸ ਵਕਤ Punjab Police ਕਾਫੀ ਸਖਤ ਦਿਖਾਈ ਦੇ ਰਹੀ ਹੈ। ਜਿੰਨੇ ਵੀ ਤਮਾਮ ਸ਼ੱਕੀ ਲੋਕ ਨੇ, ਉਹਨਾਂ ਦੇ ਘਰਾਂ ਦੇ ਵਿੱਚ ਰੇਡਸ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਉਸੇ ਲੜੀ ਤਹਿਤ ਤਾਂ ਗੱਲਬਾਤ ਕਰਾਂਗੇ। ਆਇਓ ਬੈਠ। ਸਰ, ਕਿਸ ਤਰੀਕੇ ਦੇ ਨਸ਼ੇ ਨੂੰ ਲੈ ਕੇ ਤਿਆਰੀ ਚੱਲ ਰਹੀ ਹੈ ਤੇ ਕਿਸ ਤਰੀਕੇ ਆਪਰੇਸ਼ਨਸ ਕੀਤੇ ਜਾ ਰਹੇ ਨੇ?
ਦੇਖੋ, ਇੱਕ ਸੈਂਟਰਲਾਈਜ਼ਡ ਜਿਹੜੀ ਹੈ ਸਰਚ ਆਪਰੇਸ਼ਨਸ ਕਈ ਵਾਰੀ ਆਰਡਰ ਹੁੰਦੇ ਆ ਔਰ ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜਾ ਇਹ ਆਪਰੇਸ਼ਨ ਈਗਲ ਫਾਈਵ ਚੱਲ ਰਿਹਾ। ਇਹਦੇ 'ਚ ਦੋ ਤੋਂ ਢਾਈ ਸੌ ਦੇ ਕਰੀਬ ਜਿਹੜਾ ਆਫਸਰਸ ਤੇ ਮੁਲਾਜ਼ਮ ਜਿਹੜੇ ਹੈ, ਉਹ ਸੋਲਾਂ ਜਿਹੜੇ ਅਸੀਂ ਹੌਟ ਸਪੋਟ Faridkot ਦੇ ਚੁਣੇ ਔਰ ਤਿੰਨੋਂ ਜ਼ਿਲ੍ਹਿਆਂ 'ਚ ਚੱਲ ਰਿਹਾ, ਪਰ ਮੈਂ ਕਿਉਂਕਿ Faridkot ਹੋਣ ਕਰਕੇ ਐਸ ਐਸ ਪੀ ਸਾਹਿਬ ਨਾਲ ਹੈ ਤੇ Faridkot 'ਚ ਸੋਲਾਂ ਜਗ੍ਹਾ ਜਿਹੜੇ ਹੌਟ ਸਪੋਟ ਹੈ ਉੱਥੇ ਸਰਚ ਕੀਤੀ ਜਾ ਰਹੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਦੋ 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 ਡੀ ਐਸ ਪੀਜ਼ ਸਾਹਿਬਾਨ ਇੱਥੇ ਸਰਚ 'ਤੇ ਹੈ ਔਰ ਇਹਨਾਂ ਨੇ ਸਰਚ ਜਿਹੜੀ ਕੀਤੀ ਹੈ, ਸਰਚ ਦੇ ਵਿੱਚ ਇੱਕ ਜਿਹੜਾ ਐਨ ਡੀ ਦਾ ਪੁਰਾਣੇ ਮੁਕੱਦਮੇ ਦਰਜ ਹੈ, ਉਹਦਾ ਮੋਟਰਸਾਈਕਲ ਹੋਇਆ, ਉਹ ਆਪ ਤਾਂ ਮਿਲਿਆ ਨਹੀਂ, ਉਹ ਕੁਛ ਹੋਰ ਵੀ ਰਿਕਵਰੀਜ਼ ਇਹਨਾਂ ਨੇ ਕੀਤੀਆਂ। ਇਸ ਤੋਂ ਇਲਾਵਾ ਜਿਹੜੀ ਵੈਸੇ ਵੀ ਚੈਕਿੰਗ ਨਾਕੇ ਲਾਏ ਹੋਏ ਸੀਗੇ ਆਊਟਰ ਪੈਰੀਫੇਰੀ 'ਤੇ, ਉਹਦੇ ਵਿੱਚ ਇੱਕ ਜਿਹੜਾ ਵਹੀਕਲ ਹੈ ਉਹਨੂੰ ਕੀਤਾ ਔਰ ਉਹਦੇ 'ਚੋਂ ਦਾਤਰ ਵਗੈਰਾ ਮਿਲੇ, ਤਾਂ ਉਹ ਸਾਰਾ ਵੈਰੀਫਾਈ ਕਰ ਰਹੇ।
ਸਰ, ਅਗਲਾ ਪ੍ਰੋਸੈਸ ਹੁਣ ਕਿਸ ਤਰੀਕੇ ਦਾ ਰਹੂਗਾ?
ਜਿਹੜੇ ਬੰਦੇ ਜਿਵੇਂ ਕੋਈ ਕੋਈ ਇਹਨਾਂ ਨੂੰ ਸਮਾਨ ਮਿਲਿਆ ਜੀ, ਜਿਨ੍ਹਾਂ ਦਾ ਹੈ ਉਹਨਾਂ 'ਤੇ ਪਰਚੇ ਦਿਆਂਗੇ ਔਰ ਕਈ ਜਿਵੇਂ ਕੋਈ ਛੱਡ ਕੇ ਭੱਜ ਜਾਂਦੇ ਆ ਜਾਂ ਇਤਲਾਹ ਮਿਲ ਜਾਂਦੀ ਹੈ ਵੀ ਪੁਲਿਸ ਆ ਗਈ, ਤਾਂ ਉਹ ਜਿਹੜੀ ਵੀ ਰਿਕਵਰੀਜ਼ ਹੋਈ ਹੈ ਪਰਚੇ ਦਿਆਂਗੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਮੈਡਮ, ਜ਼ਿਲ੍ਹੇ ਵਿੱਚ ਹੋਰ ਕੁਝ ਪਲਾਨ ਕੀਤਾ ਜਾ ਰਿਹਾ ਹੈ ਤਾਂ ਕਿ ਜੋ ਨਸ਼ੇ ਦੀ ਕਾਰਵਾਈ ਨੂੰ ਰੋਕਿਆ ਜਾ ਸਕੇ?
ਦੇਖੀਏ, ਪਿਛਲੇ ਤਿੰਨ ਚਾਰ ਦਿਨਾਂ 'ਚ ਅ, Faridkot ਪੁਲਿਸ ਨੇ ਪੰਜ ਐਨਡੀ ਦੇ ਪਰਚੇ ਦਿੱਤੇ ਔਰ ਦੋ ਵੈਪਨਸ ਵੀ ਰਿਕਵਰ ਹੋਏ ਹੈ। So we are working on it ਤੇ ਸਾਡੀ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਹੈ ਜਿਹਦੇ 'ਚ ਅਸੀਂ ਪੁਆਇੰਟ ਆਫ ਸੇਲ ਤੇ ਵੀ ਫੋਕਸ ਕਰ ਰਹੇ ਨੇ ਤੇ ਜਿਹੜੇ ਬਿਗ ਸਮਗਲਰਸ ਨੇ, ਜਿਹਨੂੰ ਬਿਗ ਫਿਸ਼ ਕਹਿੰਦੇ, ਉਹ ਤੇ ਵੀ ਅਸੀਂ ਫੋਕਸ ਕਰ ਰਹੇ ਨੇ ਤੇ ਜਿਹੜੇ ਬੰਦੇ ਲੋਕਲ ਪਬਲਿਕ ਪੀਸ ਤੇ ਪਬਲਿਕ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ, ਉਹਨਾਂ ਤੇ ਅਸੀਂ ਬਿਲਕੁਲ ਸਟ੍ਰਿਕਟ ਤਰੀਕੇ ਨਾਲ ਨੱਥ ਪਾਵਾਂਗੇ।
ਜੀ ਪਬਲਿਕ ਜੀ, be active participants with us. ਤੁਸੀਂ ਸਾਡੀ ਅੱਖ ਕੰਨ ਬਣੋ, ਸਾਨੂੰ ਡਾਇਰੈਕਟਲੀ ਇਨਫੋਰਮੇਸ਼ਨ ਦਿਓ, ਮੈਨੂੰ ਡਾਇਰੈਕਟਲੀ ਇਨਫੋਰਮੇਸ਼ਨ ਦਿਓ, ਵੀਲ ਐਕਟ।
ਮਸਤਾ ਮੈਡਮ ਪ੍ਰਗਿਆ ਜੈਨ ਜਿਹੜੇ ਨੇ ਇਸ ਵਕਤ ਸਾਡੇ ਨਾਲ ਮੌਜੂਦ ਸੀਗੇ, ਨਾਲ ਆਈਜੀ ਸਾਹਿਬ ਜਿਹੜੇ ਨੇ ਉਹ ਇੱਥੇ ਪਹੁੰਚੇ ਸੀ। ਵਿਸ਼ੇਸ਼ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਤਸਵੀਰ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਹਾਂ, ਤਮਾਮ ਪੁਲਿਸ ਦੇ ਜਿਹੜੇ ਕਰਮਚਾਰੀ ਨੇ ਉਹ ਇੱਥੇ ਮੌਜੂਦ ਨੇ ਅਤੇ ਅ, ਜਿਨ੍ਹਾਂ ਵੱਲੋਂ ਅੱਜ ਇਸ ਜਗ੍ਹਾ ਦੇ ਉੱਤੇ ਜਿਹੜੀ ਹੈਗੀ ਚੈਕਿੰਗ ਕੀਤੀ ਗਈ। Faridkot ਦਾ ਪਿੰਡ ਰਾਈਆਂ ਵਾਲਾ ਹੈ, ਜਿੱਥੇ ਕਿ ਪੁਲਿਸ ਦੇ ਜਵਾਨ ਜਿਹੜੇ ਨੇ ਸਵੇਰ ਤੋਂ ਲੱਗੇ ਹੋਏ ਸੀ, ਤਲਾਸ਼ੀ ਅਭਿਆਨ ਚਲਾਇਆ ਗਿਆ ਤੇ ਕੁਝ ਲੋਕਾਂ ਨੂੰ ਜਿਹੜਾ ਹੈਗਾ ਹਿਰਾਸਤ ਵਿੱਚ ਵੀ ਲਿਆ ਗਿਆ, ਕੁਝ ਰਿਕਵਰੀਜ਼ ਵੀ ਜਿਹੜੀਆਂ ਹੋਈਆਂ ਨੇ ਉਹ ਵੀ ਇੱਥੇ ਕੀਤੀਆਂ ਗਈਆਂ ਨੇ। ਤਾਂ ਹਾਲ ਦੀ ਘੜੀ ਤਸਵੀਰਾਂ ਤੁਸੀਂ ਪਿੰਡ ਰਾਈਆਂ ਵਾਲਾ ਵਿੱਚ ਵੇਖ ਰਹੇ ਸੀਗੇ, ਜਿੱਥੇ ਕਿ ਇਸ ਵਕਤ ਹਾਲ ਦੀ ਘੜੀ ਪੁਲਿਸ ਦੀ ਰੇਡ ਲਗਾਤਾਰ ਜਾਰੀ ਹੈ। ਪਿੰਡ ਰਾਈਆਂ ਵਾਲਾ, ਜ਼ਿਲ੍ਹਾ Faridkot ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।